ਤੁਹਾਡੇ ਨਾਲ ਇਸ ਲਈ ਲਾਈਵ ਹੋਇਆ ਵਾਂ ਕਿ ਪਿਛਲੇ ਕਾਫੀ ਅਰਸੇ ਤੋਂ ਭਗਵੰਤ ਮਾਨ ਦੀ ਸਰਕਾਰ ਤੇ ਇਹਨਾਂ ਦੇ ਜਿਹੜੇ ਹੁੰਦੇ ਕੁਝ ਚਹੇਤੇ ਲੋਕ ਜਾਂ ਵਰਕਰ ਹੀ ਹੁੰਦੇ, ਉਹ ਅਲੱਗ-ਅਲੱਗ ਵੀਡੀਓਜ਼ ਪਾ ਰਹੇ ਪੰਜਾਬ ਦੇ ਵਿੱਚ ਕਿ ਝੋਨੇ ਵਾਸਤੇ ਸਾਡੀ ਸਰਕਾਰ ਨੇ 8 ਘੰਟੇ ਬਿਜਲੀ ਦੇ ਦਿੱਤੀ, 9 ਵੀ ਦੇ ਦਿੱਤੀ, 10 ਵੀ ਦੇ ਦਿੱਤੀ, ਕੋਈ ਕਮੀ ਨਹੀਂ ਰਹਿ ਗਈ ਬਿਜਲੀ ਦੀ। ਲੇਕਿਨ ਪਿਛਲੇ 2-3 ਦਿਨ ਤੋਂ ਮੈਨੂੰ ਲਗਾਤਾਰ ਸਾਰੇ ਪੰਜਾਬ 'ਚ ਫੋਨ ਆ ਰਹੇ ਸੀਗੇ, ਖਾਸ ਤੌਰ ਤੇ ਮਾਲਵੇ ਦੀ ਧਰਤੀ ਤੋਂ, ਕਿ ਸਾਡੇ ਝੋਨਾ ਜਿਹੜਾ ਵਾ ਲਗਭਗ ਸੁੱਕਣ ਕਿਨਾਰੇ ਆ, ਤਰੇੜਾਂ ਪੈ ਗਈਆਂ, ਜਿਵੇਂ ਕਿ ਇਸ ਖੇਤ ਵਿੱਚ ਤੁਸੀਂ ਦੇਖ ਸਕਦੇ ਹੋ ਥੱਲੇ ਕਿ ਤਰੇੜਾਂ ਪਈਆਂ ਹੋਈਆਂ ਨੇ ਔਰ ਬਿਜਲੀ 5, 5.5 ਘੰਟੇ ਆ ਰਹੀ ਹੈ ਜੈਨੂਅਨਲੀ, ਲੇਕਿਨ ਉਹ ਵੀ ਟੁੱਟ ਕੇ ਆ ਰਹੀ ਹੈ। ਇਹ ਹੈ ਅਸਲੀਅਤ ਪੰਜਾਬ ਦੀ। ਇੱਕ ਹੁੰਦਾ ਵਾ ਲੋਕ ਦਿਖਾਵਾ, ਇੱਕ ਹੈ ਪ੍ਰੋਪੇਗੈਂਡਾ, ਕਿਉਂਕਿ ਮੀਡੀਆ ਵੀ ਸਾਰਾ ਨਾਲ ਆ ਔਰ ਸਾਰੇ ਜਿਹੜਾ ਸਰਕਾਰ ਦਾ ਅਮਲਾ ਨਾਲ ਆ ਤੇ ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚੋਂ ਲੋਕਾਂ ਨੂੰ, ਕਿਸਾਨਾਂ ਨੂੰ ਖੜ੍ਹੇ ਕਰਕੇ ਉਹਨਾਂ ਨੂੰ ਪ੍ਰੇਰ ਕੇ ਤੇ ਵੀਡੀਓਜ਼ ਪਵਾ ਲਈਆਂ ਕਿ ਧੰਨ ਧੰਨ ਹੋ ਗਈ ਆ। ਇਹ ਤਾਂ ਸ਼ੁਕਰ ਕਰੋ ਕਿ ਪਹਿਲਾਂ ਇੱਕ ਸ਼ੁਰੂਆਤ ਵਿੱਚ ਇੱਕ ਅੱਛੀ ਬਰਸਾਤ ਹੋ ਗਈ ਤੇ ਸਾਡਾ ਝੋਨਾ ਜਿਹੜਾ ਸੀ ਲੱਗ ਗਿਆ। ਹੁਣ ਪਿਛਲੇ ਕਾਫੀ ਅਰਸੇ ਤੋਂ ਬਹੁਤ ਬੁਰੀ ਹਾਲਤ ਹੈ ਔਰ ਮੈਨੂੰ ਉਹਨਾਂ ਨੇ ਪ੍ਰੇਰਿਆ ਕਿ ਤੁਸੀਂ ਇੱਕ ਵਾਰ ਸਾਡੀ ਗੱਲ ਜ਼ਰੂਰ ਉਠਾਓ ਕਿਸਾਨਾਂ ਨੇ, ਔਰ ਕਿ ਤੁਸੀਂ ਇਹ ਗੱਲ ਉਠਾਓ ਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀਗਾ 8 ਘੰਟੇ ਬਿਜਲੀ ਦੇਣ ਦਾ, ਕਿਰਪਾ ਕਰਕੇ 8 ਘੰਟੇ ਜਿਹੜੀ ਨਿਰਵਿਘਨ ਬਿਜਲੀ ਦਿੱਤੀ ਜਾਵੇ। ਜੇ ਤੁਸੀਂ ਘੱਟ ਵੀ ਦੇਣੀ ਹੈ, ਘੰਟਾ 7 ਘੰਟੇ ਵੀ ਦੇਣੀ, ਉਹ ਨਿਰਵਿਘਨ ਦਿੱਤੀ ਜਾਵੇ, ਕਿਉਂਕਿ ਜਦ ਨੂੰ ਪਾਣੀ ਲੱਗਣ ਕਿਨਾਰੇ ਆਉਂਦਾ, ਉਦੋਂ ਨੂੰ ਪਿੱਛੋਂ ਕੱਟ ਲੱਗ ਜਾਂਦਾ ਵਾ। ਔਰ ਇਹੀ ਹਾਲਤ ਤਕਰੀਬਨ ਪਿੰਡਾਂ ਦੇ ਵਿੱਚ ਘਰੇਲੂ ਬਿਜਲੀ ਦੇ ਵੀ ਨੇ, ਬਹੁਤ ਲੰਬੇ ਚੌੜੇ ਕੱਟਸ ਲੱਗ ਰਹੇ ਨੇ। ਇੱਕ ਤਾਂ ਮਸਲਾ ਮੈਂ ਇਹ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਹਰ ਗੱਲ ਨੂੰ ਤੁਸੀਂ ਸਿਰਫ ਦਿਖਾਵੇ ਵਿੱਚ ਪੈ ਗਏ ਹੋ, ਬੋਰਡ ਲਵਾਉਣ ਵਿੱਚ ਪੈ ਗਏ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀਆਂ 'ਚ। ਮੈਂ ਕੱਲ੍ਹ ਪਰਸੋਂ ਇੱਕ ਫਿਲਮ ਦੇਖਣ ਗਿਆ ਸੀ ਆਪਣੇ ਬੱਚਿਆਂ ਦੇ ਨਾਲ, ਫਿਲਮ ਦੇ ਅੰਦਰ ਵੀ ਪੰਜਾਬ ਸਰਕਾਰ ਭਗਵੰਤ ਮਾਨ ਦੇ ਜਿਹੜੇ ਇੰਟਰਵਲ ਦੇ ਵਿੱਚ ਸੀਗੇ, ਉਹ ਐਡਸ ਚੱਲ ਰਹੀਆਂ ਸੀ। ਚਲੋ, ਇਹ ਸਰਕਾਰ ਨੂੰ ਬੇਨਤੀ ਆ ਕਿ ਆਹ ਝੋਨਾ ਸੁੱਕਿਆ, ਹੁਣ ਬਿਜਲੀ, ਮੌਸਮ ਅੱਛਾ ਹੋਇਆ ਹੋਇਆ, ਸਾਡੀ ਪਰਮਾਤਮਾ ਦੇ ਅੱਗੇ ਅਰਦਾਸ ਆ ਕਿ ਪਰਮਾਤਮਾ ਵਾਹਿਗੁਰੂ ਬਾਰਿਸ਼ ਹੀ ਪਾ ਦੇਵੇ ਤਾਂ ਕਿ ਕਿਸਾਨਾਂ ਦਾ ਜਿਹੜਾ ਝੋਨਾ ਬਚ ਜਾਵੇ। ਨੰਬਰ 1। ਨੰਬਰ 2, ਅੱਜ ਤੁਸੀਂ ਸਭ ਨੇ ਪੜ੍ਹ ਲਿਆ ਕਿ ਪੰਜਾਬ ਭਗਵੰਤ ਮਾਨ ਸਰਕਾਰ ਨੇ ਇੱਕ ਐਲਾਨ ਕੀਤਾ ਵਾ ਕਿ ਜਿਹੜੇ ਲੋਕੀ ਕਿਸਾਨ ਝੋਨਾ ਨਹੀਂ ਬੀਜਣਗੇ, ਉਹਨਾਂ ਨੂੰ ਅਸੀਂ 17,500 ਰੁਪਇਆ ਪ੍ਰਤੀ ਹੈਕਟੇਅਰ ਅਸੀਂ ਇੱਕ ਮੁਆਵਜ਼ਾ ਦੇਵਾਂਗੇ, ਭਾਵ ਕਿ 7000 ਰੁਪਇਆ ਕਿੱਲੇ ਦਾ। ਔਰ ਇਹ ਕੋਈ ਕੇਂਦਰ ਦੀ ਸਕੀਮ ਆਈ ਸੀ 60-40 ਦੀ, 60% ਕੇਂਦਰ ਸਰਕਾਰ ਨੇ ਤੇ 40% ਪੰਜਾਬ ਨੇ ਪਾਉਣਾ ਸੀ, ਤਾਂ ਕਿ ਝੋਨੇ ਤੋਂ ਲੋਕਾਂ ਨੂੰ ਹਟਾਇਆ ਜਾ ਸਕੇ, ਪਾਣੀ ਪੰਜਾਬ ਦਾ ਧਰਤੀ ਥੱਲੜਾ ਬਚਾਇਆ ਜਾ ਸਕੇ। ਲੇਕਿਨ ਕਿਉਂਕਿ ਚੋਣਾਂ 'ਚ ਇੰਨੇ ਬਿਜ਼ੀ ਸੀਗੇ ਆਮ ਆਦਮੀ ਪਾਰਟੀ ਵਾਲੇ, ਭਗਵੰਤ ਸਿੰਘ ਮਾਨ, ਉਹਨੂੰ ਸ਼ਾਇਦ ਜਲੰਧਰ ਦੀ ਚੋਣ ਵਿੱਚ ਇੰਨਾ ਟਾਈਮ ਉਧਰ ਹੋਇਆ ਲੱਗਿਆ ਕਿ ਉਹ ਭੁੱਲ ਗਏ ਕਿ ਇਹ ਜਿਹੜਾ 289 ਕਰੋੜ ਰੁਪਈਆ ਹੈ, ਇਹ ਜਦ ਨੂੰ ਅਸੀਂ ਲੋਕਾਂ ਨੂੰ ਕਹਿਣਾ, ਉਦੋਂ ਨੂੰ ਝੋਨਾ ਲੋਕਾਂ ਨੇ ਪੰਜਾਬ ਦੇ ਵਿੱਚ ਲਗਭਗ ਮੇਰੇ ਹਿਸਾਬ ਦੇ ਨਾਲ 95, 98% ਲੋਕਾਂ ਨੇ ਝੋਨਾ ਲਾ ਲਿਆ। ਉਹ ਸਾਡੀ ਗ੍ਰਾਂਟ ਜਿਹੜੀ ਉਹ ਜ਼ਾਇਆ ਚਲ ਜਾਣੀ, ਪੈਸੇ ਕੇਂਦਰ ਦੇ ਵਾਪਸ ਚਲ ਜਾਣੇ। ਵੈਸੇ ਉਹ ਪੈਸਾ ਹੈ ਵੀ ਬਹੁਤ ਥੋੜ੍ਹਾ ਸੀਗਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਗਰ ਝੋਨੇ ਤੋਂ ਕਿਸੇ ਨੂੰ ਹਟਾਉਣਾ ਪਵੇਗਾ ਤਾਂ ਸਾਨੂੰ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਕੇਂਦਰ ਦੀ ਸਰਕਾਰ ਨਾਲ ਗੱਲ ਕਰਨੀ ਪਵੇਗੀ, ਕਿਉਂਕਿ ਝੋਨੇ ਦਾ ਜਿਹੜਾ ਪਰਚੇਜ਼ ਆ ਕੇਂਦਰ ਸਰਕਾਰ ਸਾਡੇ ਤੋਂ ਹਰ ਸਾਲ ਕਰਦੀ ਆ, ਉਹ 45,000 ਕਰੋੜ ਰੁਪਏ ਦਾ ਝੋਨੇ ਦੀ ਪਰਚੇਜ਼ ਹੋ ਰਹੀ ਪੰਜਾਬ ਚੋਂ। ਜਿਹੜੀ CCL limit ਹੈ ਨਾ, ਉਹ 30-35 ਹਜ਼ਾਰ ਕਰੋੜ ਰੁਪਏ ਦੀ ਕਣਕ ਚੱਕਦੇ ਨੇ ਤੇ 45,000 ਕਰੋੜ ਰੁਪਏ ਦਾ ਝੋਨਾ ਚੱਕਦੇ। ਲੇਕਿਨ ਅੱਜ ਸਰਕਾਰ ਨੇ ਬੜਾ ਪ੍ਰਚਾਰ ਕੀਤਾ ਜਾ ਰਿਹਾ, ਅਸੀਂ 289 ਕਰੋੜ ਰੁਪਇਆ ਰੱਖ ਲਿਆ ਵਾ, ਅਸੀਂ ਝੋਨੇ ਤੋਂ ਪਿੱਛੇ ਹਟਾ ਦੇਣਾ ਲੋਕਾਂ ਨੂੰ। ਇਹ ਤਾਂ ਇੱਕ ਪੈਸੇ ਤੋਂ ਵੀ ਘੱਟ ਆ। 45,000 ਕਰੋੜ ਰੁਪਏ ਦਾ ਅਗਰ ਆਪਾਂ 289 ਕਰੋੜ ਰੁਪਇਆ ਪਰਸੈਂਟੇਜ ਵਾਈਜ਼ ਦੇਖਣਾ ਹੋਵੇ ਤਾਂ ਅੱਧੇ ਪਰਸੈਂਟ, ਮਤਲਬ ਅੱਧੇ ਪੈਸੇ ਜਿੰਨਾ ਵੀ ਪੈਸਾ ਨਹੀਂਗਾ। ਕੀ ਇੱਕ ਪੈਸਾ ਜਾਂ ਅੱਧੇ ਪੈਸਾ ਲੋਕਾਂ ਨੂੰ ਦੇ ਕੇ ਝੋਨਾ, ਕੀ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਚਾਇਆ ਜਾ ਸਕਦਾ? ਨਹੀਂ ਬਚਾਇਆ ਜਾ ਸਕਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਬਜਾਏ ਕੇਂਦਰ ਸਰਕਾਰ ਨਾਲ ਜਾ ਕੇ ਜਿਹੜੀ ਝੋਨੇ ਦੀ 45,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਆ, ਉਸੇ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਸਾਉਣੀ ਦੀਆਂ ਫਸਲਾਂ ਪਵਾਓ ਔਰ ਉਹਨਾਂ ਨੂੰ MSP ਦਿਓ ਕਿ ਕਿਸਾਨਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ 50, 60, 65 ਹਜ਼ਾਰ ਰੁਪਏ ਦੀ ਉੱਥੋਂ ਦੀ ਆਮਦਨ ਪ੍ਰਤੀ ਏਕੜ ਜਿਹੜੀ ਝੋਨੇ ਚੋਂ ਆਉਂਦੀ, ਉਹ ਨਾ ਮਿਲੇ। ਇਸ ਕਰਕੇ ਇਹ ਜਿਹੜਾ ਉਹਨਾਂ ਦਾ ਦਾਅਵਾ ਵੀ ਜਿਹੜਾ ਵਾ, ਉਹ ਇੱਕ ਤਾਂ ਬਿਲੇਟਡ ਵੀ ਆ, ਇੰਨੀ ਦੇਰ ਬਾਅਦ ਕੀਤਾ ਜਦ ਨੂੰ ਝੋਨਾ ਲੱਗ ਗਿਆ। ਹੁਣ ਕਿਹੜੇ ਵੇਲੇ ਲੋਕੀ ਉਹ 17,500 ਰੁਪਈਆ ਇੱਕ ਹੈਕਟੇਅਰ ਦਾ, ਭਾਵ ਕਿ 7000 ਰੁਪਈਆ ਇੱਕ ਕਿੱਲੇ ਦਾ ਜਿਹੜਾ ਦੇਣਾ, ਉਹ ਕੌਣ ਲਊਗਾ ਆਣ ਕੇ ਤੁਹਾਡੇ ਕੋਲੋਂ? ਸੋ ਇਹ ਗ੍ਰਾਂਟ ਵੀ ਵੇਸਟ ਹੋ ਗਈ। ਤੀਸਰੀ ਗੱਲ ਕਿ ਜਿਹੜਾ ਨਹਿਰੀ ਪਾਣੀ ਆ, ਇੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ, ਜਿੱਦਾਂ ਆਹ ਪ੍ਰਚਾਰ ਕੀਤਾ ਸੀਗਾ, ਬੜੀ ਬਿਜਲੀ ਆ ਗਈ, ਬੜੇ ਵਾਰੇ ਨਿਆਰੇ ਹੋ ਗਏ। ਇੱਕ ਪ੍ਰਚਾਰ ਪੰਜਾਬ 'ਚ ਇਹ ਵੀ ਚਲਾਇਆ ਹੋਇਆ ਕਿ ਅਸੀਂ ਨਹਿਰਾਂ ਦਾ, ਇਰੀਗੇਸ਼ਨ ਦਾ ਪਾਣੀ ਜਿਹੜਾ ਹੈ ਉਹ ਹਰ ਖਾਲ ਤੱਕ, ਹਰ ਖੇਤ ਤੱਕ ਪਹੁੰਚਾਤਾ। ਨਹਿਰੀ ਪਟਵਾਰੀਆਂ ਦੀਆਂ ਬਾਹਾਂ ਮਰੋੜ ਕੇ, ਪ੍ਰੈਸ਼ਰ ਪਾ ਕੇ ਉਹਨਾਂ ਤੇ ਰਿਪੋਰਟ ਲਈ ਜਾ ਰਹੀ ਕਿ ਤੁਸੀਂ ਇਹ ਰਿਪੋਰਟ ਦਿਓ ਕਿ 100% ਇਰੀਗੇਸ਼ਨ ਕੈਨਾਲ ਸਿਸਟਮ ਦੀ ਜਿਹੜਾ ਪੰਜਾਬ ਦੇ ਖੇਤਾਂ ਤੱਕ ਪਹੁੰਚ ਚੁੱਕੀ। ਜੇ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਤੱਕ ਪਹੁੰਚ ਗਿਆ ਤੇ ਫਿਰ 14 ਲੱਖ ਟਿਊਬਵੈੱਲ ਤਾਂ ਬੰਦ ਕਰ ਦੇਣਾ ਚਾਹੀਦਾ ਸੀ ਸਾਨੂੰ, ਲੇਕਿਨ ਟਿਊਬਵੈੱਲ ਤਾਂ ਨਿਰੰਤਰ ਉਸੇ ਤਰੀਕੇ ਨਾਲ ਚੱਲ ਰਿਹਾ, ਤਾਂਹੀਓ ਤਾਂ ਲੋਕੀ ਬਿਜਲੀ ਦੀ ਤੁਹਾਡੇ ਤੋਂ ਮੰਗ ਕਰ ਰਹੇ ਨੇ। ਔਰ ਇਹ ਵੀ ਮੈਂ ਸਮਝਦਾ ਬੜੀ ਡੇਂਜਰਸ, ਪਤਾ ਨਹੀਂ ਕੌਣ ਕਰ ਰਿਹਾ ਇਹਨਾਂ ਦੀ ਕੇਂਦਰ ਦੀ ਸਰਕਾਰ, ਸੌਰੀ, ਇਹਨਾਂ ਦਾ ਕੋਈ ਕੇਂਦਰੀ ਲੀਡਰ ਇਹਦੇ ਪਿੱਛੇ ਆ, ਕਿਉਂਕਿ ਇਹਦੇ ਨਾਲ ਸਾਡਾ SYL ਦਾ ਕੇਸ ਖਰਾਬ ਹੋ ਰਿਹਾ ਵਾ। ਕਿਉਂਕਿ ਜੇ ਅਗਰ ਫਰਜ਼ ਕਰੋ ਕੱਲ੍ਹ ਨੂੰ ਅਸੀਂ ਇੱਕ ਰਿਪੋਰਟ ਤਿਆਰ ਕਰ ਲਈ ਕਿ ਅਸੀਂ ਤਾਂ 100% ਨਹਿਰੀ ਪਾਣੀ ਪੰਜਾਬ ਦੇ ਖੇਤਾਂ ਨੂੰ ਪਹੁੰਚਾਤਾ, ਤੇ ਉਹ ਕਹਿਣਗੇ ਤੁਹਾਨੂੰ ਹੋਰ ਪਾਣੀ ਦੀ ਕਾਹਦੇ ਲਈ ਲੋੜ ਆ? SYL ਦੇ ਕੇਸ ਵਿੱਚ ਹਰਿਆਣਾ ਸਰਕਾਰ ਜਾ ਕੇ ਦਿੱਲੀ 'ਚ ਸੁਪਰੀਮ ਕੋਰਟ 'ਚ ਕਹੇਗੀ ਕਿ ਪੰਜਾਬ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ ਜੀ, 100% ਪਾਣੀ ਖੇਤਾਂ ਨੂੰ ਲੱਗ ਰਿਹਾ ਇਹਨਾਂ ਦੇ ਨਹਿਰਾਂ ਦਾ, ਇਹਨਾਂ ਨੂੰ ਤਾਂ ਪਾਣੀ ਦੀ ਐਕਸਟਰਾ ਲੋੜ ਹੀ ਕੋਈ ਨਹੀਂ, ਇਸ ਕਰਕੇ SYL ਜਲਦੀ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਜਿਹੜਾ ਇਹਦਾ ਪਾਣੀ ਦਿੱਤਾ ਜਾਵੇ। ਇਹ ਬਹੁਤ ਡੇਂਜਰਸ ਇੱਕ ਪ੍ਰੋਪੇਗੈਂਡਾ ਪੰਜਾਬ ਦੇ ਖਿਲਾਫ ਚੱਲ ਰਿਹਾ ਵਾ। ਭਗਵੰਤ ਮਾਨ ਕਿਉਂ ਚਲਾ ਰਿਹਾ ਵਾ? ਕਿਉਂ ਨਹਿਰੀ ਪਟਵਾਰੀਆਂ ਨੂੰ, ਡਿਪਾਰਟਮੈਂਟ ਨੂੰ ਕਿਉਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ? ਕਿਉਂ ਉਹਨਾਂ ਤੇ ਪਰਚੇ ਕੀਤੇ ਜਾ ਰਹੇ? ਕਿਉਂ ਚਾਰਜ ਸ਼ੀਟ ਕੀਤਾ ਜਾ ਰਿਹਾ? ਇਸ ਗੱਲ ਦਾ ਖੁਲਾਸਾ, ਇਸ ਗੱਲ ਦਾ ਜਵਾਬ ਤਾਂ ਭਗਵੰਤ ਮਾਨ ਹੀ ਦੇ ਸਕਦਾ। ਔਰ ਕੱਲ੍ਹ ਪਰਸੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਨੇ